ਨੰਬਰ ਆ, ਓਰੀਜਨਲ ਪੇਂਟ ਆ, ਚੈੱਕ ਕਰ ਸਕਦੇ ਹੋ। ਡਬਲ ਕਲੱਚ ਆ। ਟਾਇਰਾਂ ਦੀ ਕੰਡੀਸ਼ਨ ਹੈਗੀ ਆ ਆਪਣੀ ਅੱਸੀ ਤੋਂ ਪਚਾਸੀ ਪਰਸੈਂਟ। ਛੇ ਝਰੀ ਦਾ ਟਰੈਕਟਰ ਆ ਜੀ, ਕਰ ਲਓ ਚੈੱਕ। ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਆ ਬਾਈ ਹੁਣਾਂ ਕੋਲੇ। ਓਰੀਜਨਲ ਪੇਂਟ ਆ ਜੀ, ਕਾਗਜ਼ ਪੱਤਰ ਦੀ ਗਾਰੰਟੀ ਆ। ਸੋਫਾ ਸ਼ੀਟ ਲਾਈ ਹੋਈ ਆ, ਫਾਈਬਰ ਦੀ ਛਤਰੀ ਲੱਗੀ ਆ ਜੀ। ਹਾਂ, ਬਹੁਤ ਸੋਹਣੀ ਕੰਡੀਸ਼ਨ ਦੇ ਟਰੈਕਟਰ ਹੁੰਦੇ ਆ ਬਾਈ ਹੁਣਾਂ ਕੋਲੇ। ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਮੋਗੇ ਤੁਸੀਂ। ਸੋ ਅੱਗੇ ਖੜਾ ਜੀ ਸੋਨਾਲੀਕਾ D I ਪੰਜਾਹ R X Sikandar, heavy duty mileage tractor ਆ ਜੀ ਇਹ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਡਬਲ ਕਲੱਚ ਆ, ਓਰੀਜਨਲ ਪੇਂਟ ਆ, ਨਵਿਆਂ ਵਰਗੀ ਕੰਡੀਸ਼ਨ ਆ ਬਿਲਕੁਲ। ਟਾਇਰ ਦੇਖ ਸਕਦੇ ਹੋ ਨਵੇਂ ਆ ਟਰੈਕਟਰ ਦੇ, ਰਿਮ ਰੂਮ ਪੂਰੇ ਵਧੀਆ ਪਏ ਨੇ, ਮਗਰਾੜ ਸਾਫ ਪਏ ਨੇ। ਕਰ ਲਓ ਚੈੱਕ, C M series ਆ ਟਰੈਕਟਰ ਦੀ। ਦੋ ਹਜ਼ਾਰ ਉੱਨੀ ਮਾਡਲ ਆ ਜੀ, ਪੰਜ ਲੱਖ ਤੇ ਦਸ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰੋ ਚੈੱਕ, ਸੋਹਣੀ ਕੰਡੀਸ਼ਨ ਦੇ ਟਰੈਕਟਰ ਆ। ਸੋਨਾਲੀਕਾ D I ਪੰਜਾਹ R X, ਕਾਗਜ਼ ਪੱਤਰ ਦੀ ਗਾਰੰਟੀ ਹੈ ਜੀ। ਟਾਇਰ ਚੈੱਕ ਕਰ ਸਕਦੇ ਹੋ ਫਿਰ, ਬਿਲਕੁਲ ਨਵੇਂ ਨੇ ਅਲਾਂਸ ਯੋਕੋਹਾਮਾ ਦੇ। ਸੋ ਅੱਗੇ ਇੱਕ ਹੋਰ ਖੜਾ ਜੀ ਟਰੈਕਟਰ, ਉਹ ਵੀ ਦਿਖਾ ਦਿੰਦੇ ਆ ਜੋ ਤੁਹਾਨੂੰ। ਅੱਗੇ ਫਾਰਮ ਟਰੈਕ ਸੱਠ ਖੜਾ ਜੀ, ਕੰਡੀਸ਼ਨ ਸੋਹਣੀ ਇਹਦੀ ਵੀ ਟਰੈਕਟਰ ਦੀ, ਓਰੀਜਨਲ ਪੇਂਟ ਆ। ਟਾਇਰਾਂ ਦੀ ਜਿਹੜੀ ਕੰਡੀਸ਼ਨ ਆ, ਮਗਰਲੇ ਪੰਜਾਹ ਪਚਵੰਜਾ ਪਰਸੈਂਟ ਨੇ ਤੇ ਮੂਹਰਲੇ ਆਪਣੇ ਨੇ ਜੀ ਤਕਰੀਬਨ ਚਾਲੀ ਪਰਸੈਂਟ। ਛਤਰੀ ਲੱਗੀ ਹੋਈ ਆ।